ਕੁਦਰਤੀ ਖੇਤੀ ਦੇ ਵਿੱਚ ਜਿਹੜਾ ਫਸਲਾਂ ਦਾ ਵਿਰਲਾ ਹੋਣਾ ਕਿਉਂ ਜ਼ਰੂਰੀ ਹੈ, ਇਸ ਵੀਡੀਓ ਦੇ ਵਿੱਚ ਇਸ ਗੱਲ ਬਾਰੇ ਵਿਚਾਰ ਚਰਚਾ ਕਰਾਂਗੇ ਜੀ। ਜਿਹੜੇ ਆ ਤੁਸੀਂ ਦੇਖ ਰਹੇ ਹੋ, ਆਪਣੇ ਤਿਲਾਂ ਦੀ ਫਸਲ ਹੈ ਜੀ। ਥੋੜ੍ਹੀ ਜਗ੍ਹਾ ਦੇ ਵਿੱਚ ਜਿਹੜੇ ਆਪਾਂ ਤਿਲ ਲਾਏ ਹੋਏ ਨੇਗੇ। ਤਿਲਾਂ ਦੀ ਜਿਹੜੀ ਕਿਸਮ ਹੈਗੀ ਪੰਜਾਬ ਨੰਬਰ 1 ਹੈਗੀ, ਤੇ ਇਹਦੇ ਵਿੱਚ ਆਪਣੇ ਤੋਂ ਜਿਹੜਾ ਤਿਲਾਂ ਦਾ ਬੀਜ ਮੱਲੋ ਮੱਲੀ ਜਿਹੜਾ ਸੰਘਣਾ ਪੈ ਜਾਂਦਾ, ਕਿਉਂਕਿ ਬਰੀਕ ਬੀਜ ਹੁੰਦਾ ਜੀ। ਇਹਨੂੰ ਲਗਾਉਣ ਤੋਂ ਬਾਅਦ ਲਗਭਗ 15-20 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਆਪਾਂ ਨੂੰ ਜਿਹੜਾ ਇਹਨਾਂ ਨੂੰ ਵਿਰਲਾ ਕਰ ਦੇਣਾ ਚਾਹੀਦਾ ਹੈਗਾ। ਵਿਰਲਾ ਕਰਨ ਦਾ ਮੁੱਖ ਕਾਰਨ ਕੀ ਹੈਗਾ? ਇੱਕ ਤਾਂ ਜਿਹੜੇ ਸੰਘਣੀ ਫਸਲ ਹੋਊਗੀ, ਉਹਨੂੰ ਜਿਹੜੇ ਰੋਗ ਜ਼ਿਆਦਾ ਆਉਂਦੇ ਨੇਗੇ, ਦੂਸਰੇ ਉਹਦੇ ਉੱਤੇ ਕੀਟ ਵੀ ਜ਼ਿਆਦਾ ਆਉਂਦੇ ਨੇ, ਕਿਉਂਕਿ ਪ੍ਰੋਪਰ ਜਿਹੜੀ ਧੁੱਪ ਨਹੀਂ ਲੱਗਦੀ ਗੀ, ਪ੍ਰੋਪਰ ਹਵਾ ਨਹੀਂ ਪੈਂਦੀ ਗੀ, ਉਹਦੇ ਕਰਕੇ ਜਿਹੜਾ ਦੋਨਾਂ ਚੀਜ਼ਾਂ ਦਾ ਇਹਦੇ ਉੱਪਰ ਜਿਹੜਾ ਹਮਲਾ ਰਹਿੰਦਾ ਹੈਗਾ। ਤਿਲਾਂ ਦੀ ਦੂਰੀ ਲਗਭਗ ਆਪਾਂ ਫੁੱਟ ਕੁ ਦੇ ਦੂਰ ਬੂਟੇ ਤੋਂ ਬੂਟਾ ਕਰ ਰਹੇ ਹੈਗੇ। ਕਾਫੀ ਬੂਟਾ ਦਾ ਚੌੜਾ ਹੋ ਜਾਂਦਾ ਗਾ। ਆਪਾਂ ਪਹਿਲਾਂ ਵੀ ਦੋ ਤਿੰਨ ਵਾਰ ਲਾਏ ਨੇਗੇ, ਥੋੜ੍ਹਾ ਤਜਰਬਾ ਆਪਣਾ ਹੈਗਾ ਗਾ ਕੁਛ, ਇਸ ਵਾਰ ਜਿਹੜਾ ਆਪਾਂ ਤਜਰਬਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਤਰ੍ਹਾਂ ਇਹਦੇ ਵਿੱਚ ਆਪਾਂ ਜਿਹੜੀ 80 ਦਿਨਾਂ ਵਾਲੀ ML 2056 ਮੂੰਗੀ ਲਾਈ ਹੈਗੀ, ਤੇ ਉਸ ਤੋਂ ਇਲਾਵਾ ਜਿਹੜੇ ਮਾਂਹ ਲਾਏ ਗਏ ਹੈਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਜਿਹੜਾ ਵਿਰਲਾ ਕਰ ਰਹੇ ਹੈਗੇ। ਇਹ 15 ਜੁਲਾਈ ਦੇ ਕਰੀਬ ਜਿਹੜੀ ਇਹਨਾਂ ਦੀ ਆਪਾਂ ਬਿਜਾਈ ਕੀਤੀ ਸੀਗੀ। ਇੱਕ ਆਪਾਂ ਨੂੰ ਇਹਨਾਂ ਦੀ ਹੁਣ ਗੜਾਈ ਤਾਂ ਹੁਣ ਤੱਕ ਇੱਕ ਆਪਾਂ ਇਹਨਾਂ ਦੀ ਗੜਾਈ ਕਰ ਚੁੱਕੇ ਹੈਗੇ, ਕਿਉਂਕਿ ਬਰਸਾਤਾਂ ਦੇ ਵਿੱਚ ਜਿਹੜੇ ਨਦੀਨ ਕਾਫੀ ਹੋ ਜਾਂਦੇ ਹੈਗੇ, ਤੇ ਹੁਣ ਇੱਕ ਗੜਾਈ ਇਹਨਾਂ ਦੀ ਹੋਰ ਕਰਨੀ ਪਊਗੀ, ਜਿਹੜੀ ਕਿ 5 ਤੋਂ 4 ਦਿਨਾਂ ਦੇ ਵਿੱਚ ਹੀ ਕਰਨੀ ਪਊਗੀ, ਕਿਉਂਕਿ ਦੁਬਾਰੇ ਬਰਸਾਤਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇਗੀਆਂ। ਤੇ ਵਿਰਲਾ ਕਰਨ ਦਾ ਮੁੱਖ ਕਾਰਨ ਇੱਕ ਤਾਂ ਜਿਹੜੀ ਬੂਟਿਆਂ ਦੇ ਵਿੱਚ ਜਿਹੜਾ ਇੱਕ ਦੂਜੇ ਨਾਲ ਕੰਪੀਟੀਸ਼ਨ ਹੈਗਾ, ਜੇ ਸੰਘਣੇ ਹੋਣਗੇ ਤਾਂ ਕਾਫੀ ਜ਼ਿਆਦਾ ਹੋ ਜਾਂਦਾ। ਤੇ ਜ਼ਿਆਦਾ ਕੰਪੀਟੀਸ਼ਨ ਦੇ ਵਿੱਚ ਜੇ ਖਾਦਾਂ ਦੀ ਗੱਲ ਕਰ ਲਈਏ ਤਾਂ ਆਪਾਂ ਉਹ ਜਿਹੜੀਆਂ ਫੇਰ ਹੀ ਪੂਰੀਆਂ ਕਰ ਸਕਾਂਗੇ ਜੇਕਰ ਆਪਾਂ ਬਾਹਰੋਂ ਖਾਦ ਖੁਰਾਕ ਦੇਵਾਂਗੇ। ਆਪਾਂ ਜਿਹੜਾ ਇਸ ਖੇਤ ਦੇ ਵਿੱਚ ਬਾਹਰੋਂ ਕੋਈ ਖਾਦ ਖੁਰਾਕ ਨਹੀਂ ਦੇ ਰਹੇ, ਉਹਦੇ ਕਰਕੇ ਜਿਹੜਾ ਇਹਨਾਂ ਨੂੰ ਵਿਰਲਾ ਕਰਨਾ ਪੈਂਦਾ ਗਾ। ਗੰਡੋਇਆਂ ਦੀ ਖਾਦ ਕਈ ਵਾਰ ਆਪਾਂ ਜਿਹੜਾ ਵਰਤਦੇ ਆਂਗੇ, ਉਸ ਤੋਂ ਇਲਾਵਾ ਜਿਹੜਾ ਹੋਰ ਕੋਈ ਚੀਜ਼ ਨਹੀਂ ਵਰਤੀ ਜਾਂਦੀ। ਸਿਰਫ ਨਦੀਨ ਆ ਜਿਹੜੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਗਾਲਿਆ ਜਾਂਦਾ ਗਾ, ਤੇ ਜਿਹੜਾ ਆਰਗੈਨਿਕ ਕਾਰਬਨ ਆ ਮਿੱਟੀ ਦਾ, ਉਹਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੀ। ਤੇ ਵਿਰਲੇ ਕਰਨ ਦੇ ਮੁੱਖ ਤਰੀਕਾ ਜ਼ਿਆਦਾਤਰ ਆਪਾਂ ਜਿਹੜਾ ਇਹਨੂੰ ਕਸੀਏ ਨਾਲ ਵੀ ਵੱਢ ਸਕਦੇ ਹੈਗੇ, ਪਰ ਆਪਾਂ ਜਿਹੜਾ ਹੱਥੀਂ ਪੱਟਣ ਨੂੰ ਥੋੜ੍ਹੀ ਜਿਹੀ ਤਰਜੀਹ ਜ਼ਿਆਦਾ ਦਿੰਦੇ ਹਾਂ, ਕਿਉਂਕਿ ਉਹਦੇ ਨਾਲ ਆਪਾਂ ਦੂਰੀ ਇੱਕੋ ਜਿਹੀ ਰੱਖ ਸਕਦੇ ਹੈਗੇ। ਕਿਉਂਕਿ ਬਾਕੀ ਇਹ ਵੀ ਹੁੰਦਾ ਵੀ ਕਈ ਵਾਰ ਬੂਟਿਆਂ ਦੀ ਜੜ੍ਹ 'ਚ ਹੀ ਬੂਟੇ ਹੁੰਦੇ ਨੇਗੇ, ਤਾਂ ਉਹ ਸਾਰੇ ਜਿਹੜੇ ਆਪਾਂ ਇਹਦੇ ਨਾਲ ਕੱਢ ਨਹੀਂ ਸਕਦੇ ਗੇ ਕਸੀਏ ਦੇ ਨਾਲ, ਤਾਂ ਕਰਕੇ ਜਿਹੜੇ ਆਪਾਂ ਨੂੰ ਇਹ ਹੱਥੀਂ ਪੱਟਣੇ ਪੈਂਦੇ ਹੈਗੇ। ਤੇ ਇਹਦੇ 'ਚ ਇੱਕ ਗੱਲ ਹੋਰ ਜਿਹੜੀ ਧਿਆਨ ਰੱਖਣ ਯੋਗ ਇਹ ਹੁੰਦੀ ਹੈਗੀ ਕਿ ਜਿਹੜਾ ਵਿਰਲਾ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਗੜਾਈ ਕਰਾਂਗੇ, ਉਸ ਤੋਂ ਬਾਅਦ ਇਹਦੇ ਨਾਲ ਮਿੱਟੀ ਆਪਾਂ ਨੂੰ ਚੜ੍ਹਾਉਣੀ ਬਹੁਤ ਜ਼ਰੂਰੀ ਹੁੰਦੀ ਹੈਗੀ, ਕਿਉਂਕਿ ਜਦੋਂ ਸੰਘਣੇ ਹੁੰਦੇ ਬੂਟੇ, ਉਹਨਾਂ ਦੀ ਲੈਂਥ, ਜਿਹਨੂੰ ਸਟੈਮ ਅਲੋਂਗੇਸ਼ਨ ਕਹਿੰਦੇ ਹੈਗੇ, ਜਿਹੜਾ ਉਹਦੇ ਤਣੇ ਦਾ ਵਾਧਾ ਜ਼ਿਆਦਾ ਹੋ ਜਾਂਦਾ ਸੰਘਣੇਪਣ ਕਰਕੇ, ਤੇ ਬੂਟਾ ਉਹ ਕਮਜ਼ੋਰਾ ਰਹਿੰਦਾ ਹੈਗਾ। ਜਦੋਂ ਮਿੱਟੀ ਲੱਗਦੀ ਹੈ ਤਾਂ ਬੂਟੇ ਦੀ ਜੜ੍ਹ ਜਿਹੜੀ ਸਖਤ ਬਣਨੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਵਿਰਲੇ ਕਰਨ ਤੋਂ ਬਾਅਦ ਆਪਾਂ ਨੂੰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀ ਮਿੱਟੀ ਹੈਗੀ ਉਹ ਇਹਨਾਂ ਦੇ ਤਣਿਆਂ ਦੇ ਨਾਲ ਲਾ ਦਿੱਤੀ ਜਾਵੇ।
ਉਹਦੇ ਦੋ ਫਾਇਦੇ ਹੁੰਦੇ ਆ। ਇੱਕ ਤਾਂ ਜਿਹੜੀ ਆਪਣੀ ਜੜ੍ਹ ਸਖਤ ਹੋਣੀ ਸ਼ੁਰੂ ਹੋ ਜਾਂਦੀ ਹੈਗੀ, ਦੂਸਰਾ ਜਿਹੜਾ ਮਿੱਟੀ ਲੱਗਣ ਦੇ ਨਾਲ ਪਾਣੀ ਹੈ ਜਿਹੜਾ ਉਹ ਬੂਟੇ ਦੀ ਜੜ੍ਹ ਤੋਂ ਦੂਰ ਹੋ ਜਾਂਦਾ ਹੈਗਾ। ਪਾਣੀ ਦੂਰ ਹੋਣ ਦੇ ਨਾਲ ਜਿਹੜਾ ਪਾਣੀ ਦੂਰ ਰਹੂਗਾ ਤਾਂ ਜਿਹੜੇ ਤਣਿਆਂ ਨੂੰ ਪਾਣੀ ਵੱਲ ਜਾਣ ਦੇ ਜਿਹੜੇ ਇਹਨਾਂ ਦਾ ਸੁਭਾਵਿਕ ਹੁੰਦਾ ਹੈਗਾ ਤੇ ਜਿਹੜੇ ਤਣੇ ਦੂਰ ਜਾਣਗੇ। ਜੇ ਤਣੇ ਦੂਰ ਜਾਣਗੇ ਤਾਂ ਮਿੱਟੀ ਚੋਂ ਦੂਰ ਤੱਕ ਜਿਹੜੀ ਉਹ ਆਪਣੇ ਖੁਰਾਕੀ ਤੱਤ ਨੇਗੇ ਉਹਨਾਂ ਨੂੰ ਲੈਣਗੇ, ਤੇ ਜਿੰਨੇ ਖੁਰਾਕੀ ਤੱਤ ਜ਼ਿਆਦਾ ਲੈਣਗੇ ਉਨਾ ਬੂਟੇ ਦਾ ਵਿਕਾਸ ਹੋਊਗਾ, ਜਿੰਨਾ ਵਿਕਾਸ ਹੋਊਗਾ ਉਨਾ ਜਿਹੜਾ ਝਾੜ ਦੇ ਵਿੱਚ ਵਾਧਾ ਹੋਊਗਾ। ਇਹ ਜਿਹੜੀ ਸਿੰਪਲ ਜਿਹੀ ਸਾਇੰਸ ਇਹਦੇ ਵਿੱਚ ਕੰਮ ਕਰਦੀ ਹੈਗੀ ਤੇ ਆਪਾਂ ਜਿਹੜੀ ਕੋਸ਼ਿਸ਼ ਕੀਤੀ ਆ ਤੁਹਾਨੂੰ ਦੱਸਣ ਦੀ। ਜੇਕਰ ਫਿਰ ਵੀ ਆਪਾਂ ਤੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫਸਲਾਂ ਦੇ ਬਾਰੇ, ਵੱਖ-ਵੱਖ ਬਾਰੇ, ਫਲਾਂ ਵਾਲੇ ਬੂਟਿਆਂ ਬਾਰੇ ਜਿਹੜੀ ਆਪਾਂ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਹੈਗੇ, ਉਹਦੇ ਲਈ ਤੁਸੀਂ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।